ਹੈਲੋ ਜੀ, ਸਤਿ ਸ੍ਰੀ ਅਕਾਲ। ਮੈਂ ਰਾਜਵਿੰਦਰ ਸਿੱਧੂ ਬੁਟੀਕ ਕੋਟ ਦੋਨਾ ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸਭ ਤੋਂ ਪਹਿਲਾਂ ਰਿਕੁਐਸਟ ਕਰਦੇ ਹਾਂ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਬੈਲ ਆਈਕਨ ਪ੍ਰੈਸ ਕਰੋ। ਜਿਹੜੇ ਨਵੇਂ ਆਏ ਨੇ ਜੀ, ਖਾਸ ਕਰਕੇ ਉਹਨਾਂ ਨੂੰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਜਦੋਂ ਤੁਸੀਂ ਬੈਲ ਆਈਕਨ ਪ੍ਰੈਸ ਕਰੋਗੇ ਤਾਂ ਜੋ ਡੇਲੀ ਵੀਡੀਓ ਆਉਂਦੀ ਹੈ ਨਾ ਤੁਹਾਡੀ, ਉਹਦੇ ਕੋਲ ਤੁਹਾਡੇ ਕੋਲੇ ਉਹਦਾ ਨੋਟੀਫਿਕੇਸ਼ਨ ਆ ਜਾਇਆ ਕਰੂਗਾ। ਹਾਂਜੀ, ਜੋ ਵੀ ਆਪਾਂ ਆਪਣਾ ਕੰਮ ਹੈ ਜੀ, ਉਹ ਆਪਾਂ ਤੁਸੀਂ ਜੋ ਵੀ ਤੁਸੀਂ ਸਾਥੋਂ ਡਿਜ਼ਾਈਨ ਬਣਵਾਉਣਾ, ਜੋ ਵੀ ਤੁਸੀਂ ਸਾਥੋਂ ਵਰਕ ਕਰਵਾਉਣਾ, ਜੋ ਵੀ ਤੁਸੀਂ ਸਾਥੋਂ ਪੇਂਟ ਕਰਵਾਉਣਾ, ਹੈਂਡ ਪੇਂਟ ਕਰਵਾਉਣਾ, ਆਰੀ ਵਰਕ, ਮਸ਼ੀਨ ਵਰਕ, ਪਫ ਵਰਕ, ਜੋ ਵੀ ਤੁਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਬਣਾ ਕੇ ਦੇਵਾਂਗੇ ਜੀ। ਅਤੇ ਜੇ ਸਾਡੀ ਇੰਸਟਾ 'ਤੇ ਆਈਡੀ ਬਣੀ ਹੈ YouTube ਤੋਂ ਇਲਾਵਾ ਜੀ, ਸਿੱਧੂ ਬੁਟੀਕ ਕੋਟ ਦੋਨਾਂ ਦੇ ਨਾਂ 'ਤੇ, ਉੱਥੇ ਆਪਾਂ ਸੋਹਣੇ ਸੋਹਣੇ ਸੂਟ ਸਟਿਚ ਕਰਕੇ ਉਹਨਾਂ ਦੀ ਵੀਡੀਓ 'ਚ ਪਾਉਣੇ ਆ। ਹਰ ਹਰ ਪ੍ਰਕਾਰ ਦੇ ਡਿਜ਼ਾਈਨ ਪਾਉਣੇ ਆ ਜੀ ਉੱਥੇ, ਬਹੁਤ ਅਲੱਗ-ਅਲੱਗ ਤਰ੍ਹਾਂ ਦੇ। ਉੱਥੋਂ ਵੀ ਤੁਸੀਂ ਕੋਈ ਡਿਜ਼ਾਈਨ ਲੈ ਕੇ ਸਾਨੂੰ ਦੇ ਸਕਦੇ ਹੋ, ਉਸ ਨੂੰ ਫੋਲੋ ਕਰੋ ਜੀ। ਜੇ ਤੁਸੀਂ ਕੋਈ ਆਪਣੇ ਕੋਲ ਡਿਜ਼ਾਈਨ ਦੇਣਾ ਚਾਹੁੰਦੇ ਹੋ ਹੁਣ, ਆਪਾਂ ਉਹ ਵੀ ਸੇਮ ਟੂ ਸੇਮ ਤੁਹਾਡਾ ਸੂਟ ਬਣਾ ਕੇ ਦੇਵਾਂਗੇ ਜੀ। ਜਿਹੜਾ ਸਾਡੇ ਨਾਲ ਕੰਟੈਕਟ ਕਰਨ ਦਾ ਤੁਹਾਡਾ ਰਾਬਤਾ ਆਪਣਾ ਕਾਇਮ ਕਰਨ ਵਾਸਤੇ ਸਾਡਾ ਜਿਹੜਾ ਨੰਬਰ ਹੈ ਉਹ ਨੋਟ ਕਰੋ ਜੀ, ਛਿਆਸੀ ਨੌਂ ਨੌਂ ਅੱਠ ਤਿੰਨ ਚਾਰ ਤਿੰਨ ਇੱਕ ਪੰਜ, ਛਿਆਸੀ ਨੌਂ ਨੌਂ ਅੱਠ ਤਿੰਨ ਚਾਰ ਤਿੰਨ ਇੱਕ ਪੰਜ। ਸਕਰੀਨ ਤੇ ਸ਼ੋਅ ਹੋ ਰਿਹਾ ਜੀ ਇਹ ਨੰਬਰ। ਤੁਸੀਂ ਇਹਦੇ ਵਿੱਚ ਸਾਨੂੰ ਜੋ ਵੀ ਤੁਹਾਨੂੰ ਪਸੰਦ ਆਉਂਦਾ, ਜਿੱਥੋਂ ਵੀ ਤੁਹਾਨੂੰ ਪਸੰਦ ਆਉਂਦਾ, ਉੱਥੋਂ ਸਕਰੀਨਸ਼ਾਟ ਲੈ ਕੇ ਸਾਨੂੰ ਇਸ ਨੰਬਰ ਤੇ ਭੇਜੋ, ਤੁਹਾਨੂੰ ਉਹੋ ਜਿਹਾ ਅਸੀਂ ਡਿਜ਼ਾਈਨ ਬਣਾ ਕੇ ਦੇਵਾਂਗੇ। ਹਾਂਜੀ, ਜੋ ਵੀ ਆਪਣੀ ਚੀਜ਼ ਬਣਦੀ ਹੈਗੀ, ਜੋ ਵੀ ਭੈਣਾਂ ਕੋਲ ਜਾਂਦੀ ਹੈ, ਉਹਨਾਂ ਨੂੰ ਪਤਾ। ਤੁਸੀਂ ਇੱਕ ਵਾਰੀ ਸਾਡੇ ਤੇ ਟਰਸਟ ਕਰਕੇ ਹੈ ਨਾ ਸਾਨੂੰ ਜ਼ਰੂਰ ਤੁਸੀਂ ਮੌਕਾ ਦਿਓ ਆਪਦੇ ਕੰਮ ਕਰਵਾਉਣ ਦਾ। ਆਪਾਂ ਜਿਹੜੇ ਅੱਜ ਸੂਟ ਵਿਖਾਉਣੇ, ਸਾਹਮਣੇ ਵੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ ਜੀ ਇਹ। ਆ ਦੇਖੋ, ਅਗਲੇ ਡਿਜ਼ਾਈਨ ਆ ਗਏ। ਇਹ ਆਪਾਂ ਕਰੱਸ਼ ਕਾਟਨ ਦੇ ਆ ਜੀ ਇਹ। ਜਿਹੜੇ ਪਹਿਲਾਂ ਸੂਟ ਲੰਘ ਗਏ ਉਹ ਵੀ ਕਰੱਸ਼ ਕਾਟਨ ਦੇ, ਜਿਹੜੇ ਆਹ ਵਾਲੇ ਸੂਟ ਹੈ ਇਹ ਵੀ ਕਰੱਸ਼ ਕਾਟਨ ਦੇ। ਪਲੇਨ ਸਲਵਾਰਾਂ ਰਹਿਣਗੀਆਂ ਜੀ ਇਹਨਾਂ ਨਾਲ, ਕਰੱਸ਼ ਕਾਟਨ ਹੋਊਗੀ, ਬਹੁਤ ਹੀ ਵਧੀਆ ਫਾਈਨ ਕਾਟਨ ਹੁੰਦੀ ਹੈ, ਕਰੱਸ਼ ਕਾਟਨ ਹੁੰਦੀ ਹੈ ਜਿਹੜੀ। ਹਾਂਜੀ, ਇਹ ਅਲੱਗ-ਅਲੱਗ ਤਰ੍ਹਾਂ ਦੀਆਂ ਕਾਟਨਾਂ ਹੁੰਦੀਆਂ ਨੇ ਜੀ, ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਦਾ ਆਪਣੇ ਸੂਟਾਂ ਦੀ ਲੁੱਕ ਆਉਂਦੀ ਹੈਗੀ। ਜਿਸ ਤਰ੍ਹਾਂ ਦਾ ਸੂਟ ਹੁੰਦਾ ਉਸ ਤਰ੍ਹਾਂ ਦੀ ਲੁੱਕ ਹੈ। ਆਪਾਂ ਤੁਹਾਨੂੰ ਦੋ ਕਲ ਦੋ ਇੱਕ ਡਿਜ਼ਾਈਨ ਦੇ ਵਿੱਚ ਦੋ ਕਲਰ ਦਿਖਾ ਰਹੇ ਹਾਂ ਜੀ। ਇਹਨਾਂ ਦੇ ਨਾਲ ਇਹਨਾਂ ਦੇ ਨਾਲ ਦੇ ਸਾਡੇ ਕੋਲ ਹੋਰ ਕਲਰ ਵੀ ਹੈਗੇ ਨੇ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਪਰਸਨਲ ਨੰਬਰ ਤੇ, ਮਤਲਬ ਕਿ ਵੀ ਇਹੀ ਆਪਣੇ ਨੰਬਰ ਤੇ ਮੈਸੇਜ ਕਰਕੇ ਤੁਸੀਂ ਪਰਸਨਲ ਫੋਟੋ ਮੰਗਾ ਸਕਦੇ ਹੋ। ਜੇ ਆਪਾਂ ਸਾਰੀਆਂ ਪਿੱਕਾਂ ਵਿੱਚ ਲਾਉਣੇ ਵੀਡੀਓ ਤਾਂ ਵੀਡੀਓ ਲੰਬਾ ਲੰਬੀ ਵਾਲੀ ਹੋ ਜਾਂਦੀ ਹੈ, ਇੰਨਾ ਟਾਈਮ ਨਹੀਂ ਹੁੰਦਾ ਕਿਸੇ ਕੋਲੇ ਹੈ ਨਾ, ਹਰ ਇੱਕ ਕੋਲੇ ਵੀ ਆਪਾਂ ਇੰਨੀ ਲੰਬੀਆਂ ਲੰਬੀਆਂ ਵੀਡੀਓ ਬਣਾ ਕੇ ਦੇਈਏ। ਇਹ ਦੋ ਕਲਰਾਂ ਦਾ ਇਹ ਡਿਜ਼ਾਈਨ ਆ ਗਿਆ ਜੀ ਤੁਹਾਡੇ ਕੋਲੇ। ਹਾਂਜੀ, ਜਿਹੜਾ ਆਪਣਾ ਅਗਲਾ ਇਹ ਡਿਜ਼ਾਈਨ ਹੈ, ਇਹ ਵੀ ਜੀ ਦੋ ਕਲਰਾਂ ਦੇ ਵਿੱਚ ਡਿਜ਼ਾਈਨ ਹੈਗਾ ਕਰੱਸ਼ ਕਾਟਨ ਦਾ। ਡਿਜ਼ਾਈਨ ਇੱਕ ਹੋਊਗਾ, ਕਲਰ ਦੋ ਨੇ ਇਹਦੇ ਵਿੱਚ। ਇਹਦੇ ਵਿੱਚ ਹੋਰ ਕਲਰ ਹੈਗੇ ਨੇ ਸਾਡੇ ਕੋਲੇ, ਤੁਸੀਂ ਉਸ ਦੀਆਂ ਪਿੱਕਾਂ ਸਾਥੋਂ ਮੰਗਵਾ ਸਕਦੇ ਹੋ। ਠੀਕ ਹੈ ਜੀ। ਇਹ ਸੂਟ ਬਹੁਤ ਹੀ ਵਧੀਆ ਤਿਆਰ ਹੁੰਦੇ ਨੇ ਜੀ, ਲੈਸ ਵਗੈਰਾ ਲਵਾ ਕੇ, ਪੱਟੀ ਲਗਾ ਕੇ, ਜੋ ਵੀ ਆਪਣਾ ਨੈਕ ਵਗੈਰਾ ਦਾ ਡਿਜ਼ਾਈਨ ਕਰਕੇ ਬਹੁਤ ਸੋਹਣੇ ਇਹ ਸਾਡੇ ਤਿਆਰ ਕੀਤੇ ਹੋਏ ਨੇ। ਇੰਸਟਾਗ੍ਰਾਮ ਤੇ ਫੋਟੋਆਂ ਪਾਈਆਂ ਹੋਈਆਂ ਨੇ ਇਹਨਾਂ ਦੀਆਂ।
ਵੀਡੀਓਜ਼ ਵਗੈਰਾ ਆਪਾਂ ਸਾਰੀ ਇਕੱਲੀ ਇਕੱਲੀ ਚੀਜ਼ ਉੱਥੇ ਵੀਡੀਓ ਬਣਾ ਕੇ ਸਾਰਾ ਦਿਖਾਉਣੇ ਆਪਾਂ, ਲੈਸ ਵਗੈਰਾ ਕਿਵੇਂ ਲਾਈ ਹੈ, ਕਿਵੇਂ ਸਟਿਚਿੰਗ ਦੀ ਡਿਜ਼ਾਈਨਿੰਗ ਕੀਤੀ ਹੈ, ਤੇ ਉੱਥੋਂ ਤੁਸੀਂ ਚੈੱਕ ਕਰ ਸਕਦੇ ਹੋ। ਚੈੱਕ ਕਰਕੇ ਤੁਸੀਂ ਆਪਣਾ ਔਡਰ ਦੇ ਸਕਦੇ ਹੋ, ਠੀਕ ਹੈ ਜੀ। ਸਟਿਚ ਲੈਣਾ, ਅਨਸਟਿਚ ਲੈਣਾ, ਉਹ ਆਪੋ ਆਪਣੀ ਮਰਜ਼ੀ ਹੁੰਦੀ ਹੈ। ਕਾਟਨ ਦੇ ਸੂਟ ਨੇ, ਵਿਦਆਊਟ ਲਾਈਨਿੰਗ ਬਣਨਗੇ, ਠੀਕ ਹੈ, ਕਿਉਂਕਿ ਆਪਾਂ ਹਰ ਇੱਕ ਘਰੇ ਇੰਨੀ ਸਟਿਚਿੰਗ ਕਰ ਲੈਂਦੇ ਹਾਂ, ਕਰ ਵੀ ਸਕਦੇ ਜੀ। ਆਹ ਦੇਖੋ ਜੀ, ਇਹ ਵੀ ਡਿਜ਼ਾਈਨ ਇੱਕ ਹੈ, ਕਲਰ ਦੋ ਨੇ, ਠੀਕ ਹੈ। ਇਹ ਵੀ ਬਹੁਤ ਹੀ ਪਿਆਰੇ ਡਿਜ਼ਾਈਨ ਨੇ ਜੀ ਕਾਟਨ ਦੇ ਸੂਟਾਂ ਦੇ ਵਿੱਚ, ਕਰੱਸ਼ ਕਾਟਨ ਦੇ ਵਿੱਚ। ਜਿਹੇ ਜਿਹੜੀ ਕਰੱਸ਼ ਕਾਟਨ ਹੁੰਦੀ ਹੈ ਜੀ, ਉਹ ਬਹੁਤ ਹੀ ਵਧੀਆ ਹੰਢਣਸਾਰ ਕੱਪੜਾ ਹੁੰਦਾ, ਉਹਦਾ ਕੋਈ ਰੰਗ ਫੇਂਟ ਨਹੀਂ ਹੁੰਦਾ, ਕੋਈ ਉਹ ਚੜ੍ਹਦਾ ਨਹੀਂ ਹੈਗਾ। ਜਿਵੇਂ ਆਪਣੀ ਨਾਰਮਲ ਕੈਮਰਿਕ ਕਾਟਨ ਜੇ ਤਾਂ ਆਪਾਂ ਵਾਸ਼ ਕਰਕੇ ਹੈ ਨਾ ਸਟਿਚ ਕਰਵਾਵਾਂਗੇ, ਉਹਦੇ ਵਰਗੀ ਤਾਂ ਰੀਸ ਨਹੀਂ। ਵੈਸੇ ਮੈਂ ਇੱਕ ਭੈਣਾਂ ਨੂੰ ਇੱਥੇ ਸਲਾਹ ਜ਼ਰੂਰ ਦੇਣਾ ਚਾਹਾਂਗੀ, ਜੋ ਵੀ ਤੁਸੀਂ ਸੂਟ ਸਾਥੋਂ ਲੈਂਦੇ ਹੋ, ਕਿਤੋਂ ਹੋਰ ਲੈਂਦੇ ਹੋ, ਕਾਟਨ ਦਾ ਸੂਟ ਹੈਗਾ, ਉਸ ਨੂੰ ਪਹਿਲਾਂ ਵਾਸ਼ ਜ਼ਰੂਰ ਕਰੋ, ਵਾਸ਼ ਕਰਕੇ ਸਮਾਇਓ। ਜਦੋਂ ਆਪਾਂ ਇੱਕ ਵਾਰੀ ਵਾਸ਼ ਕਰ ਦਿੰਦੇ ਨਾ, ਫਿਰ ਉਹਦਾ ਜਿਹੜਾ ਉਹਨੇ ਪਹਿਲਾਂ ਚੜ੍ਹਨਾ ਵਗੈਰਾ ਹੁੰਦਾ, ਕੁਛ ਵੀ ਹੈ, ਉਹ ਆਪਣਾ ਠੀਕ ਹੋ ਜਾਂਦਾ, ਉਸ ਤੋਂ ਬਾਅਦ ਵੀ ਕੋਈ ਕੰਪਲੇਂਟ ਨਹੀਂ ਆਉਂਦੀ, ਠੀਕ ਹੈ ਜੀ। ਆਹ ਵੀ ਜਿਹੜੇ ਦੋ ਕਲਰ ਦਿਸ ਰਹੇ ਨੇ, ਇਹ ਵੀ ਕਰੱਸ਼ ਕਾਟਨ ਦੇ ਵਿੱਚ ਹੈ। ਇਹਨਾਂ ਵਿੱਚ ਵੀ ਆਪਣੇ ਕੋਲੇ ਹੋਰ ਕਲਰ ਮਿਲ ਜਾਣਗੇ ਜੀ ਤੁਹਾਨੂੰ। ਇਹਨਾਂ ਨਾਲ ਪਲੇਨ ਸਲਵਾਰਾਂ ਹੋਣਗੀਆਂ, ਪ੍ਰਿੰਟਡ ਕਮੀਜ਼ ਹੋਣਗੇ, ਠੀਕ ਹੈ ਜੀ। ਇਹ ਆਪਣੇ ਮੈਚਿੰਗ ਸੂਟ ਨੇ। ਜੇ ਤੁਸੀਂ ਆਲ ਓਵਰ ਲੈਣੇ ਹੋ, ਆਲ ਓਵਰ ਵੀ ਲੈਣ ਮਿਲ ਜਾਣਗੇ। ਜੇ ਤੁਸੀਂ ਮੈਚਿੰਗ ਲੈਣੇ ਆ, ਵੈਸੇ ਮੈਚਿੰਗ ਜ਼ਿਆਦਾ ਸੋਹਣੇ ਲੱਗਦੇ ਨੇ, ਮੈਚਿੰਗ ਬਣ ਜਾਂਦੀ ਜਦੋਂ ਆਪਣਾ ਸਲਵਾਰ ਦਾ ਜਿਹੜਾ ਪਲੇਨ ਕੱਪੜਾ ਹੁੰਦਾ, ਉਹ ਆਪਾਂ ਨੈਕ ਵਗੈਰਾ 'ਤੇ ਡਿਜ਼ਾਈਨ ਕਰਦੇ, ਬਹੁਤ ਸੋਹਣੇ ਬਣਦੇ ਨੇ। ਆਹ ਦੇਖੋ ਜੀ, ਨਾਰਮਲ ਕਾਟਨ ਦੇ ਸੂਟ ਆ ਗਏ, ਜਿਵੇਂ ਕਿ ਕੈਮਰਿਕ ਕਾਟਨ ਹੈ, ਉਹਨਾਂ ਦੇ ਸੂਟ ਨੇ ਜੀ ਇਹ। ਇਹ ਵੀ ਆਪਣੇ ਦੋ ਕਲਰ ਦਿਖਾ ਰਹੀ ਹਾਂ, ਡਿਜ਼ਾਈਨ ਇੱਕੋ ਹੀ ਹੈ ਜੀ, ਥੋੜ੍ਹਾ ਥੋੜ੍ਹਾ ਫਰਕ ਹੈਗਾ। ਇੱਕ ਤਾਂ ਪੀਲੇ ਕਲਰ ਦੇ ਵਿੱਚ, ਇੱਕ ਪਿੰਕ ਕਲਰ ਦੇ ਵਿੱਚ। ਯੈਲੋ ਦਾ ਅਤੇ ਪਿੰਕ ਦੇ ਦੋਨਾਂ ਦੇ ਮੈਂ ਦੋਨੇ ਕਲਰਾਂ ਤੁਹਾਨੂੰ ਸੂਟ ਵਿਖਾਏ ਨੇ। ਇਹ ਇਹ ਵੀ ਬਹੁਤ ਸੋਹਣੀ ਕਾਟਨ ਹੈ ਜੀ, ਬਹੁਤ ਸੋਹਣੇ, ਇਹਦੇ ਵੀ ਬਹੁਤ ਸੋਹਣੇ ਸੂਟ ਬਣਦੇ ਨੇ। ਇਹਨਾਂ ਦੇ ਵੀ ਸੂਟ ਆਪਾਂ ਬਣਾ ਕੇ ਇੰਸਟਾਗ੍ਰਾਮ 'ਤੇ ਪਾਏ ਹੋਏ ਨੇ ਅਤੇ YouTube 'ਤੇ ਆਪਾਂ ਸ਼ੋਰਟ ਵੀਡੀਓ ਪਾਉਂਦੇ ਆ, ਉੱਥੇ ਵੀ ਆਪਾਂ ਇਹਨਾਂ ਦੇ ਡਿਜ਼ਾਈਨ ਪਾਉਂਦੇ, ਉੱਥੇ ਵੀ ਤੁਸੀਂ ਚੈੱਕ ਕਰ ਸਕਦੇ ਹੋ। ਹਾਂਜੀ, ਇਹਨਾਂ ਦੇ ਵਿੱਚ ਕਲਰ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜਾਣਗੇ, ਪਰ ਮੈਂ ਇਹਨਾਂ ਦੇ ਵਿੱਚ ਚਾਰ ਸੂਟ ਹੀ ਪਾਏ ਨੇ, ਦੋ ਆਹ ਵਾਲੇ ਪਾਏ ਨੇ ਜੀ। ਦੇਖੋ, ਇਹ ਵੀ ਬਹੁਤ ਵਧੀਆ ਡਿਜ਼ਾਈਨ ਹੈ। ਇਹਦੇ ਵਿੱਚ ਜਿਹੜਾ ਨੀਲੇ ਵਾਲਾ, ਉਹਦੇ ਚਿਕਨ ਦਾ ਵਰਕ ਹੋਇਆ ਹੈ ਜੀ, ਉਹਦੇ ਵਿੱਚ ਪਲੇਨ ਸਲਵਾਰ ਹੈ ਨੇਵੀ ਅਤੇ ਕਮੀਜ਼ ਦੇ ਵਿੱਚ ਚਿਕਨ ਦਾ ਵਰਕ ਹੈਗਾ। ਬਹੁਤ ਸੋਹਣੇ ਸੂਟ ਬਣਨਗੇ ਜੀ, ਬਹੁਤ ਸੋਹਣੇ ਸੂਟ ਤਿਆਰ ਹੁੰਦੇ ਨੇ। ਵਿਦਆਊਟ ਦੁਪੱਟੇ ਨੇ ਜੀ ਇਹ ਸਾਰੇ। ਜੇ ਤੁਸੀਂ ਦੁਪੱਟਾ ਲਾਉਣਾ ਚਾਹੁੰਦੇ ਹੋ ਤਾਂ ਆਪਾਂ ਉਹਦੇ ਅਲੱਗ ਚਾਰਜ ਹੋਣਗੇ। ਦੁਪੱਟਾ ਤੁਸੀਂ ਕੋਈ ਮਰਜ਼ੀ ਕਾਟਨ ਦਾ, ਮਲਮਲ ਦਾ, ਮਸਲੀਨ ਦਾ, ਜਿਵੇਂ ਵੀ ਤੁਹਾਨੂੰ ਪਿਓਰ ਦਾ, ਸਪੂਨ ਦਾ, ਚਨੂਨ ਦਾ, ਹੈ ਨਾ, ਜਿਵੇਂ ਵੀ ਤੁਹਾਨੂੰ ਚੰਗਾ ਲੱਗਦਾ, ਉਹੋ ਜਿਹਾ ਦੁਪੱਟਾ ਤੁਸੀਂ ਨਾਲ ਲਗਵਾ ਸਕਦੇ ਹੋ ਇਹਨਾਂ ਦੇ, ਠੀਕ ਹੈ ਜੀ। ਅਤੇ ਆਪੋ ਆਪਦੀ ਪਸੰਦ ਹੁੰਦੀ ਹੈ ਜੀ। ਅਸੀਂ ਦੁਪੱਟੇ ਤਾਂ ਨਹੀਂ ਇਹਨਾਂ ਦੇ ਨਾਲ ਡਾਈ ਕਰਵਾਉਂਦੇ, ਕਿਉਂਕਿ ਭੈਣਾਂ ਕੋਲੇ ਆਪਣੇ ਕੋਲੇ ਕਈ ਤਰ੍ਹਾਂ ਦੇ ਦੁਪੱਟੇ ਪਏ ਹੁੰਦੇ ਨੇ, ਕਾਟਨ ਦੇ ਸੂਟਾਂ ਨਾਲ ਚੱਲ ਹੀ ਜਾਂਦੇ ਨੇ ਵੈਸੇ। ਪਰ ਜੇ ਕਿਸੇ ਨੇ ਫਿਰ ਵੀ ਨਾਲ ਸੂਟ ਦੇ ਦੁਪੱਟਾ ਲੈਣਾ ਤਾਂ ਤੁਸੀਂ ਅੱਡ ਦੁਪੱਟਾ ਲਵਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਇਹ ਰਾਮਟੈਕਸ ਕਾਟਨ ਦੇ ਸੂਟ ਆ ਗਏ।
ਇਹਨਾਂ ਦੀ ਦੇਖੋ ਡਿਜ਼ਾਈਨਿੰਗ ਕਿੰਨੀ ਸੋਹਣੀ ਹੈ, ਅੰਬੀਆਂ ਜਿਹੀ ਵਾਲੀ ਯੈਲੋ ਕਲਰ ਦੇ ਵਿੱਚ ਕਿੰਨੇ ਪਿਆਰੇ ਪਿਆਰੇ ਕਲਰ ਪਾਏ ਹੋਏ ਨੇ, ਕਿੰਨਾ ਵਧੀਆ ਇਹ ਯੂਨੀਕ ਜਿਹੇ ਡਿਜ਼ਾਈਨ ਆ ਗਏ ਜੀ। ਬਹੁਤ ਵਧੀਆ ਮਿੱਠੇ ਮਿੱਠੇ ਕਲਰ ਨੇ ਸੂਟਾਂ ਦੇ। ਇਹ ਆਪਣੀ ਰਾਮਟੈਕਸ ਕੌਟਨ ਦੇ ਸੂਟ ਹੋਣਗੇ। ਫੁੱਲ ਪ੍ਰਿੰਟ ਹੋਊਗਾ ਸ਼ਰਟ ਦੇ ਵਿੱਚ, ਹਾਫ ਪ੍ਰਿੰਟ ਹੋਊਗਾ ਸਲਵਾਰ ਦੇ ਵਿੱਚ, ਠੀਕ ਹੈ ਜੀ। ਇਹ ਹਾਫ ਪ੍ਰਿੰਟ ਦਾ ਬਹੁਤ ਹੀ ਜ਼ਿਆਦਾ ਟਰੈਂਡ ਚੱਲਿਆ ਹੋਇਆ, ਕਿਉਂਕਿ ਸੋਹਣੇ ਬਹੁਤ ਲੱਗਦੇ ਨੇ। ਪਲੇਨ ਸਲਵਾਰਾਂ ਨਾਲੋਂ ਨਾ ਹਾਫ ਪ੍ਰਿੰਟ ਵਾਲੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਨੇ, ਜੱਚਦੇ ਬਹੁਤ ਹੁੰਦੇ ਨੇ ਇਹ ਸੂਟ ਕਾਟਨ ਦੇ। ਹਾਂਜੀ, ਤੁਸੀਂ ਕਹੋਗੇ ਹੁਣ ਕਾਟਨ ਦੇ ਸੂਟ ਜ਼ਿਆਦਾ ਦਿਖਾ ਰਹੇ ਹਾਂ, ਵੈਦਰ ਦੇ ਹਿਸਾਬ ਨਾਲ ਆਪਾਂ ਕਾਟਨ ਦੇ ਸੂਟ ਹੁਣ ਜ਼ਿਆਦਾ ਦਿਖਾ ਰਹੇ ਹਾਂ, ਠੀਕ ਹੈ ਜੀ। ਆਹ ਦੇਖੋ, ਇਹ ਵੀ ਡਿਜ਼ਾਈਨ ਬਹੁਤ ਸੋਹਣੇ ਨੇ ਦੋਨੇ। ਇੱਕ ਤਾਂ ਗ੍ਰੀਨ ਜਾਂ ਗ੍ਰੀਨ ਜਿਹਾ ਵੀ ਨਹੀਂ ਕਹਿ ਸਕਦੇ ਹੈ ਨਾ, ਮਹਿੰਦੀਆ ਜਿਹਾ ਕਲਰ ਦੇ ਵਿੱਚ, ਇੱਕ ਪਿੰਕ ਕਲਰ ਦੇ ਵਿੱਚ। ਇਹ ਵੀ ਉਸੇ ਤਰ੍ਹਾਂ ਹਾਫ ਪ੍ਰਿੰਟ ਵਾਲੇ ਸਲਵਾਰ ਨਾਲ ਵਾਲੇ ਸੂਟ ਨੇ। ਹਾਂਜੀ, ਜੋ ਆਪਣਾ ਵਰਕ ਵਾਲਾ ਕੰਮ ਹੈ ਜੀ, ਉਹ ਚੱਲੀ ਜਾਂਦਾ ਹੈਗਾ। ਵਰਕ ਵਾਲੇ ਸੂਟ ਆਪਾਂ ਇੰਸਟਾਗ੍ਰਾਮ 'ਤੇ ਸਟਿਚ ਕਰਕੇ ਜਾਂ ਅਨਸਟਿਚ ਉਹ ਉੱਥੇ ਪਾਉਣੇ ਆ ਜੀ। ਕਾਟਨ ਦੇ ਸੂਟ ਆਪਾਂ ਜ਼ਿਆਦਾਤਰ ਭੈਣਾਂ ਅੱਜ ਕੱਲ੍ਹ ਕਾਟਨ ਦੇ ਜ਼ਿਆਦਾ ਮੰਗ ਰਹੀਆਂ ਨੇ, ਕਿਉਂਕਿ ਹੁਣ ਤੁਹਾਨੂੰ ਪਤਾ ਹੈ ਵੈਦਰ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ, ਗਰਮੀਆਂ ਦਾ ਮੌਸਮ ਮੌਸਮ ਹੈ ਜੀ। ਕਾਟਨ ਦੇ ਸੂਟ ਬਹੁਤ ਹੀ ਪਿਆਰੇ ਪਿਆਰੇ ਡਿਜ਼ਾਈਨਾਂ ਵਿੱਚ ਆ ਰਹੇ ਨੇ ਜੀ। ਬਹੁਤ ਸੋਹਣੇ ਡਿਜ਼ਾਈਨ ਬਣ ਕੇ ਬਣਦੇ। ਆਹ ਦੇਖੋ ਜੀ, ਇਹ ਵੀ ਇਹ ਰਾਮਟੈਕਸ ਕਾਟਨ ਦਾ ਸੂਟ ਹੋਊਗਾ, ਨਾਲ ਪਲੇਨ ਇਹਨਾਂ ਦੀ ਸਲਵਾਰ ਹੋਊਗੀ। ਇਹਨਾਂ ਦੇ ਫੁੱਲ ਪਿਓਰ ਮਸਲੀਨ ਦਾ ਦੁਪੱਟੇ ਨਾਲ ਹੋਣਗੇ ਜੀ। ਜੇ ਇਹਨਾਂ ਤੁਸੀਂ ਪੂਰੀ ਦੀਆਂ ਪੂਰੀਆਂ ਪਿੱਕਾਂ ਖੋਲ੍ਹ ਕੇ ਸੂਟ ਦੀਆਂ ਲੈਣਾ ਚਾਹੁੰਦੇ ਹੋ, ਤਾਂ ਸਾਡੇ ਨੰਬਰ 'ਤੇ ਕੰਟੈਕਟ ਕਰਕੇ ਅਸੀਂ ਤੁਹਾਨੂੰ ਪਿੱਕਾਂ ਦੇ ਦਿਆਂਗੇ। ਪਰ ਇਹ ਸੂਟ ਜੀ, ਜੋ ਵੀ ਇਹ ਤੁਸੀਂ ਚਾਰ ਪੰਜ ਹਜ਼ਾਰ ਦਾ ਸੂਟ ਬਣਵਾਓਗੇ ਨਾ, ਉਹਨੂੰ ਸੂਟ ਵੀ ਇਹ ਦੂਰ ਕਰੂਗਾ। ਇਹਦੀ ਇੰਨੀ ਸੋਹਣੀ ਲੁੱਕ ਆਉਂਦੀ ਹੈ ਜਦੋਂ ਆਪਾਂ ਸੂਟ ਸਟਿਚ ਕਰਕੇ ਪਾਉਣੇ ਆ, ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਆ, ਕੰਫਰਟੇਬਲ ਫੀਲ ਹੁੰਦਾ ਆਪਾਂ ਜਦੋਂ ਇਹਨੂੰ ਸੂਟ ਨੂੰ ਵੀਅਰ ਕਰਦੇ ਆ। ਆਹ ਦੇਖੋ, ਇਹਦੇ 'ਚ ਇੱਕ ਆਹ ਕਲਰ ਆ ਗਏ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਇੱਕ ਜਮਾਂ ਫੁੱਲ ਵਾਈਟ ਦੇ ਵਿੱਚ ਆ ਭੋਏ ਯੈਲੋ ਜਿਹੇ ਵਾਲੇ, ਗ੍ਰੀਨ ਜਿਹੇ ਵਾਲੇ ਦੀ, ਇੱਕ ਜਿਹੜੀ ਪਿੰਕ ਜਿਹਾ ਉਹਦੀ ਹੈਗੀ ਉਹ ਬੈਟ ਭੋਏ ਹੈ, ਠੀਕ ਹੈ ਜੀ। ਇਹ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਦੇ ਨੇ। ਇੱਕ ਵਾਰੀ ਤੁਸੀਂ ਸੂਟ ਖਰੀਦ ਕੇ ਦੇਖੋ, ਤੁਹਾਨੂੰ ਪਤਾ ਲੱਗ ਜਾਏਗਾ ਵੀ ਹਾਂ ਕਿਸ ਤਰ੍ਹਾਂ ਦੀ ਇਹ ਫੈਬਰਿਕ ਹੈ, ਕਿਸੇ ਤਰ੍ਹਾਂ ਕਿਸ ਤਰ੍ਹਾਂ ਦਾ ਇਹ ਸੂਟ ਬਣਦੇ ਨੇ। ਇਹਨੂੰ ਲੈਸ ਵਗੈਰਾ ਲਗਾ ਕੇ ਅਤੇ ਕੱਟ ਵਰਕ ਕਰਵਾ ਕੇ ਵੀ ਇਹ ਸੂਟ ਬਹੁਤ ਸੋਹਣੇ ਲੱਗਦੇ ਨੇ। ਜੇ ਆਪਾਂ ਕੱਟ ਵਰਕ ਕਰਵਾ ਕੇ ਇਹਨਾਂ ਦੇ ਸੂਟਾਂ ਦੇ ਉੱਤੇ ਅਤੇ ਆਪਾਂ ਸੂਟ ਸਟਿਚ ਕਰੀਏ, ਬਹੁਤ ਹੀ ਬਹੁਤ ਹੀ ਸੋਹਣੇ ਬਣਦੇ ਨੇ। ਹਾਂਜੀ, ਜਿਹੜਾ ਆਪਣੀ ਪੇਮੈਂਟ ਦਾ ਮੈਥਡ ਰਹੂਗਾ, ਉਹ ਕੈਸ਼ ਔਨ ਡਿਲੀਵਰੀ ਛੱਡ ਕੇ ਕਿਸੇ ਮੈਥਡ ਰਾਹੀਂ ਤੁਸੀਂ ਪੇਮੈਂਟ ਕਰ ਸਕਦੇ ਹੋ ਸਾਨੂੰ, ਠੀਕ ਹੈ ਜੀ। ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰ ਸਕਦੇ, ਸੌਰੀ ਭੈਣੋ। ਇਸ ਤਰ੍ਹਾਂ ਨਾਲ ਫਿਰ ਆਪਣਾ ਲੈਣ ਦੇਣ ਦੇ ਵਿੱਚ ਫਰਕ ਪੈ ਜਾਂਦਾ, ਥੋੜ੍ਹਾ ਜਿਹਾ ਆਪਣੇ ਕੰਮ ਦੇ ਵਿੱਚ ਰੁਕਾਵਟ ਹੁੰਦੀ ਹੈ, ਹੈ ਨਾ। ਨਾ ਹੀ ਆਪਾਂ ਇੰਨਾ ਕੰਮ ਜ਼ਿਆਦਾ ਉਹ ਕਰਕੇ ਰਾਜੀ ਹਾਂ, ਕਿਉਂਕਿ ਫਿਰ ਇਹਦਾ ਅਸਰ ਸਾਰਿਆਂ 'ਤੇ ਪੈਂਦਾ। ਪਹਿਲਾਂ ਸਾਡੇ 'ਤੇ ਪਊਗਾ, ਜੇ ਆਪਾਂ ਕੋਈ ਬੰਦਾ ਕੈਸ਼ ਔਨ ਡਿਲੀਵਰੀ 'ਤੇ ਰੱਖਾਂਗੇ, ਫਿਰ ਆਪਾਂ ਤੁਹਾਡੇ ਬਜਟ 'ਤੇ ਪੈਂਦਾ, ਠੀਕ ਹੈ ਜੀ। ਕਿਉਂਕਿ ਰਲ ਮਿਲ ਕੇ ਇਹ ਖਰਚੇ ਚੱਕੇ ਜਾਂਦੇ ਨੇ, ਇਕੱਲਿਆਂ ਤੋਂ ਤਾਂ ਇਹ ਵੀ ਨਹੀਂ ਉਹ ਹੁੰਦਾ। ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।